ਵਾਹਿਗੁਰੂ ਸਤਨਾਮ ਵਾਹਿਗੁਰੂ, ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ। ਰਵਨੀਤ, ਉੱਠੋ ਪੁੱਤ, ਦਿਨ ਚੜ ਗਿਆ। ਨਵ, ਉੱਠੋ, ਦਿਨ ਚੜ ਗਿਆ। ਮੈਂ ਨਾ ਠੰਡੇ ਠੰਡੇ ਕਰ ਆਉਂਦੀ ਆ ਕੰਮ ਤੇ ਨਾਲੇ ਲੈ ਆਉਂਗੀ ਰੋਟੀ ਰਾਟੀ, ਚੰਗਾ? ਤੇ ਮੂੰਹ ਮਾਂਹ ਧੋ ਲਓ ਮੇਰੀਆਂ ਧੀਆਂ ਤੇ ਪਾਠ ਕਰਿਓ ਦੋਵੇਂ ਜਣੀਆਂ, ਚੰਗਾ?
ਠੀਕ ਹੈ।
ਮੈਂ ਜਾਵਾਂ ਤੇ ਜਾਂ ਹੋਰ ਨਹੀਂ ਕਿਤੇ ਜਾਣਾ ਕਿ ਉਹਨਾਂ ਦੇ ਘਰ ਨਾ ਜਾਇਓ ਕੋਈ ਲਾਗੇ।
ਠੀਕ ਹੈ ਮੰਮੀ।
ਘਰੇ ਰਹਿਣਾ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਹੋਰ ਸੁਣਾਓ, ਠੀਕ ਹਾਂਜੀ ਹਾਂਜੀ, ਕਰਾਂ ਕੰਮ ਫਿਰ?
ਆ ਗਏ ਤੇ? ਹਾਂ। ਹਾਂਜੀ, ਕਰ ਲਓ।
ਭੈਣ ਜੀ, ਹੋ ਗਈ ਸਫਾਈ ਸਾਰੀ, ਰੋਟੀ ਬਣਾ ਦਾਂ?
ਹਾਂਜੀ, ਰੋਟੀ ਬਣਾ ਦਿਓ ਤੇ ਅਸੀਂ ਖਾ ਲਾਂਗੇ ਆਪੇ, ਰੱਖ ਦਿਓ ਬਣਾ ਕੇ।
ਠੀਕ।
ਹਾਂਜੀ। ਭੈਣ ਜੀ, ਤੁਸੀਂ ਆਪਣੀ ਰੋਟੀ ਪਾ ਲਓ ਤੇ ਤੁਹਾਨੂੰ ਮੈਂ ਦੁੱਧ ਦੇ ਦਿੰਦੀ ਹਾਂ, ਦੁੱਧ ਲੈ ਜਾਓ ਆਪਣਾ।
ਠੀਕ ਹੈ ਭੈਣ ਜੀ।
ਹਾਂਜੀ। ਆ ਲਓ ਭੈਣ ਜੀ ਦੁੱਧ।
ਥੋੜੀ ਜਿਹੀ ਸਬਜ਼ੀ ਤੇ ਫੁਲਕੇ ਲੈ ਲੈਣੇ।
ਕੋਈ ਗੱਲ ਨਹੀਂ, ਜਿੰਨੀ ਜ਼ਰੂਰਤ ਉਨੀ ਲੈ ਜਾਓ।
ਠੀਕ ਆ।
ਠੀਕ।
ਤੁਸੀਂ ਉਹਨਾਂ ਦੀ ਬੇਟੀ ਜੋ ਸਾਡੇ ਘਰ ਕੰਮ ਕਰਦੇ ਨੇ?
ਨਹੀਂ, ਮੇਰੇ ਮੰਮਾ ਤੇ ਸਿਲਾਈ ਕਰਨ ਜਾਂਦੇ ਆ।
ਨਹੀਂ ਨਹੀਂ, ਉਹ ਸਾਡੇ ਘਰ ਕੰਮ ਕਰਦੇ ਮੇਡ ਦਾ। ਦੇਖ ਲਓ ਜਾ ਕੇ।
ਆ ਲੈ ਰਵਨੀਤ, ਦੁੱਧ ਰੱਖ ਪੁੱਤ ਤੇ ਆ ਜਾਓ ਰੋਟੀ ਖਾਈਏ।
ਮੈਂ ਨਹੀਂ ਖਾਣੀ ਖੁਣੀ ਰੋਟੀ।
ਪੁੱਤ ਫੜ, ਖਾ ਲੈ ਰੋਟੀ।
ਮੈਂ ਨਹੀਂ ਖਾਣੀ ਰੋਟੀ।
ਗਰਮ ਹੈ ਰੋਟੀ।
ਨਹੀਂ, ਮੈਂ ਨਹੀਂ ਖਾਣੀ। ਮੈਨੂੰ ਆਪ ਮੇਰੇ ਘਰ ਲੈ ਕੇ ਜਾਓ, ਇੱਥੇ ਗਰਮੀ ਲੱਗਣ ਦੀ, ਏਸੀ 'ਚ ਲੈ ਕੇ ਜਾਓ।
ਲੈ ਪੁੱਤ, ਖਾ ਲੈ ਰੋਟੀ।
ਨਹੀਂ ਖਾਣੀ ਮੈਂ, ਨਹੀਂ ਖਾਣੀ।
ਨਾ ਵੇ, ਏਦਾਂ ਨਹੀਂ ਕਰੀਦਾ ਪੁੱਤ, ਖਾ ਲੈ।
ਮੈਂ ਨਹੀਂ ਖਾਣੀ, ਨਹੀਂ ਖਾਣੀ ਮੈਂ ਰੋਟੀ। ਕਿੰਨੀ ਗਰਮੀ ਇੱਥੇ, ਮੈਨੂੰ ਮੇਰੇ ਘਰੇ ਲੈ ਕੇ ਜਾਓ, ਇੱਥੇ ਗਰਮੀ ਬੜੀ, ਏਸੀ 'ਚ ਲੈ ਕੇ ਜਾਓ ਮੈਨੂੰ।
ਹਾਏ ਰੱਬਾ, ਕਿੱਦਾਂ ਸਮਝਾਵਾਂ ਮੈਨੂੰ, ਕੀ ਕਰਾਂ ਮੈਂ?
ਮੰਮਾ, ਚੁੱਪ ਕਰ ਜਾਓ, ਰੋਵੋ ਨਾ ਤੁਸੀਂ।
ਕਿੱਥੇ ਲੈ ਕੇ ਜਾਵਾਂ ਮੈਂ ਇਹਨੂੰ?
ਚੁੱਪ ਕਰ ਜਾਓ।
ਕਿਹੜੇ ਕਿਹੜੇ ਪਰਦੇ ਰੱਖਾਂ ਮੈਂ ਆਪਣੀਆਂ ਧੀਆਂ ਤੋਂ?
ਮੰਮਾ, ਚੁੱਪ ਕਰ ਜਾਓ।
ਨਾ ਮੈਂ ਕੀ ਕਰਾਂ, ਮੈਨੂੰ ਬੜਾ ਸਤਾਉਂਦੀ ਆ ਇਹ। ਮੈਂ ਤੇ ਅੱਜ ਪੈਸੇ ਲਿਆਂਦੇ ਉਹਨਾਂ ਕੋਲ, ਮੈਂ ਕਿਹਾ ਸਾਰਾ ਸਮਾਨ ਲੈ ਆਵਾਂਗੇ ਆਪਣਾ। ਉਹ ਤੇ ਇੰਨੇ ਚੰਗੇ, ਮੈਨੂੰ 5000 ਰੁਪਈਆ ਦਿੱਤਾ ਉਹਨਾਂ ਨੇ। ਕੱਲ ਤੋਂ ਆਪਾਂ ਘਰ ਰੋਟੀ ਪਕਾ ਲਿਆ ਕਰਨੀ ਆ। ਉਹਨੂੰ ਕਹਿ ਖਾ ਲਾ, ਮੰਮੀ ਵੀ ਖਾ ਲੂਗੀ, ਤੂੰ ਵੀ ਖਾ ਲਾ।
ਚੁੱਪ ਕਰ ਜਾਓ।
ਮੈਂ ਸੁਣਿਆ ਸੀ ਕਿ ਰਿਸ਼ਤਿਆਂ 'ਚ ਦਰਾੜ ਪੈਂਦੀ ਆ, ਇੰਨਾ ਖੂਨ ਸਫੇਦ ਹੋ ਜਾਂਦਾ ਲੋਕਾਂ ਦਾ, ਪਰ ਉਹ ਮੇਰੇ ਨਾਲ ਹੀ ਹੋ ਗਿਆ। ਗੁਰਦਾਸ, ਤੂੰ ਏਦਾਂ ਨਹੀਂ ਕਰਨੀ ਮੇਰੇ ਨਾਲ। ਜੇ ਮੈਂ ਤੈਨੂੰ ਨਹੀਂ ਹੀ ਚੰਗੀ ਲੱਗਦੀ ਤੇ ਤੂੰ ਉਤਰਾ ਮੇਰੇ ਨਾਲ ਬਹਿ ਕੇ ਗੱਲ ਕਰ ਲੈਨੋ, ਆਪਣੀਆਂ ਬੇਟੀਆਂ ਨੂੰ ਰੱਖ ਲੈਨੋ, ਮੈਨੂੰ ਕੱਲੀ ਨੂੰ ਛੱਡ ਦੇਨੋ। ਤੂੰ ਤੇ ਸਾਨੂੰ ਸਾਰਿਆਂ ਨੂੰ ਹੀ ਧੱਕਾ ਦੇ ਗਿਆ। ਤੇਰੇ ਨਾਲੋਂ ਤੇ ਲੋਕ ਚੰਗੇ ਆ ਜਿਨ੍ਹਾਂ ਨੇ ਮੈਨੂੰ ਸੜਕ ਤੇ ਬੈਠੀ ਨੂੰ ਸਹਾਰਾ ਦੇ ਦਿੱਤਾ। ਇੰਨਾ ਮਾੜਾ ਤੂੰ ਕਿੱਦਾਂ ਹੋਇਆ? ਤੇਰੀ ਮਾਂ ਪਿਓ ਤੇ ਇੰਨੇ ਚੰਗੇ ਸੀਗੇ, ਮੈਨੂੰ ਧੀ ਨਾਲੋਂ ਵੱਧ ਪਿਆਰ ਕਰਦੇ ਸੀ।
ਦੂਜੇ ਭੈਣ ਭਰਾ ਤੇਰੇ ਇੰਨੇ ਚੰਗੇ ਆ, ਤੂੰ ਕੱਲਾ ਕਿਉਂ ਇੰਨਾ ਮਾੜਾ ਨਿਕਲ ਆਇਆ? ਜਿਹੜੀ ਜਨਾਨੀ ਪਿੱਛੇ ਤੂੰ ਸਾਨੂੰ ਧੱਕਾ ਦੇਤਾ ਨਾ, ਯਾਦ ਰੱਖੀ ਗੁਰਦਾਸ, ਇੱਕ ਦਿਨ ਜ਼ਰੂਰ ਤੈਨੂੰ ਧੋਖਾ ਦੇਊਗੀ। ਮੈਨੂੰ ਭਰੋਸਾ ਵਾਹਿਗੁਰੂ ਤੇ, ਤੂੰ ਜ਼ਰੂਰ ਮੁੜ ਕੇ ਮੇਰੇ ਕੋਲ ਆਏਗਾ, ਆਏਗਾ ਤੂੰ ਇੱਕ ਦਿਨ ਜ਼ਰੂਰ ਆਏਗਾ ਤੂੰ, ਪਰ ਉਦੋਂ ਮੈਂ ਤੈਨੂੰ ਬੁਲਾਉਣਾ ਨਹੀਂ, ਨਹੀਂ ਬੁਲਾਉਣਾ ਮੈਂ ਤੈਨੂੰ ਉਦੋਂ। ਭੈਣ ਜੀ।
ਹਾਂਜੀ।
ਆਇਓ ਇੱਕ ਮਿੰਟ।
ਹਾਂਜੀ, ਦੱਸਿਓ।
ਹਾਂਜੀ, ਆਇਓ ਇੱਕ ਮਿੰਟ।
ਹਾਂਜੀ ਹਾਂਜੀ ਦੀਦੀ, ਦੱਸੋ।
ਮੈਂ ਕਿਹਾ ਉਹ ਨਾ ਉਹ ਜਿੰਨਾ ਬੜੀ ਮਿਹਰਬਾਨੀ ਨਾਲੇ ਤੁਹਾਡੀ, ਤੁਸੀਂ ਸਾਨੂੰ ਕਮਰਾ ਦਿੱਤਾ ਨਾਲੇ ਕੰਮ ਦਵਾਇਆ, ਤੇ ਉਹਨਾਂ ਨੇ ਨਾ ਅੱਜ ਮੈਨੂੰ 5000 ਰੁਪਈਆ ਦਿੱਤਾ।
ਹਾਂਜੀ।
ਤੇ ਤੁਸੀਂ ਮੈਨੂੰ ਪੈਸੇ ਲੈ ਲਓ ਤੇ ਮੈਨੂੰ ਭਾਂਡੇ ਥੋੜੇ ਜਿਹੇ ਤੁਸੀਂ ਦੇ ਦਿਓ।
ਹਾਂਜੀ।
ਤੇ ਮੈਨੂੰ ਨਾਲੇ ਨਾ ਉਹ ਪੈਸੇ ਲੈ ਲਓ, ਸਮਾਨ ਲਿਆ ਦਿਓ।
ਕੋਈ ਗੱਲ ਨਹੀਂ, ਭਾਂਡੇ ਅਸੀਂ ਤੈਨੂੰ ਵਰਤਣ ਲਈ ਦੇ ਦਿੰਨੇ ਆ ਦੀਦੀ, ਕੋਈ ਗੱਲ ਨਹੀਂ।
ਹਾਂ।
ਤੇ ਸਿਲੰਡਰ ਵੀ ਸਾਡੇ ਕੋਲ ਪਿਆ ਵਾ, ਤੁਸੀਂ ਉਹਨਾਂ ਪੈਸਿਆਂ ਦਾ ਸੌਦਾ ਲੈ ਆਓ, ਕੋਈ ਗੱਲ ਨਹੀਂ।
ਹਾਂ।
ਇੰਨੀ ਤੁਹਾਡੀ ਤੁਸੀਂ ਬੱਚੇ ਪਾਲੋ, ਕੋਈ ਗੱਲ ਨਹੀਂ।
ਠੀਕ।
ਗੁੱਡੀਆਂ ਤੁਹਾਡੇ ਨਾਲ ਜਵਾਨ ਆ, ਕੋਈ ਗੱਲ ਨਹੀਂ।
ਠੀਕ ਹੈ। ਸਿਲੰਡਰ ਖਾਲੀ ਹੈਗਾ ਤੁਹਾਡੇ ਕੋਲ?
ਹਾਂਜੀ, ਸਾਡੇ ਕੋਲ ਖਾਲੀ ਹੈਗਾ, ਚੁੱਲ੍ਹੇ ਵੀ ਪਏ ਆ।
ਠੀਕ।
ਉਹ ਅਸੀਂ ਤੁਹਾਨੂੰ ਦੇ ਦਿੰਨੇ ਆ।
ਠੀਕ।
ਤੁਸੀਂ ਇਹਨਾਂ ਪੈਸਿਆਂ ਦਾ ਸੌਦਾ ਲੈ ਆਓ, ਠੀਕ ਹੈ ਨਾ?
ਚਲੋ, ਮੈਂ ਪੈਸੇ ਲੈ ਲਓ ਤੇ ਮੈਨੂੰ ਪਤਾ ਨਹੀਂ, ਤੁਸੀਂ ਮੈਨੂੰ ਦੁਕਾਨ ਤੋਂ ਸੌਦਾ ਲਿਆ ਦਿਓ, ਮੇਰੀ ਕੁੜੀ ਲਿਖ ਦੂਗੀ ਤੁਹਾਨੂੰ ਸਾਰਾ ਸਮਾਨ।
ਚਲੋ ਕੋਈ ਗੱਲ ਨਹੀਂ, ਲਿਆ ਦਾਂਗੇ।
ਹਾਂ, ਲਿਆ ਦਿਓ।
ਆ ਲਓ ਦੀਦੀ, ਸੌਦਾ ਲਿਆਤਾ ਜੇ।
ਬੜੀ ਮਿਹਰਬਾਨੀ ਜੀ, ਲਿਆਓ।
ਵਰਤੋ ਤੁਸੀਂ। ਆ ਸਾਡੀ ਫਰਿੱਜ ਲੱਗੀ ਆ, ਸਾਡੇ ਕੋਲ ਘਰੇ ਵੱਡੀ ਹੈਗੀ ਆ। ਤੁਸੀਂ ਜਿੰਨਾ ਚਿਰ ਇੱਥੇ ਜੇ ਵਰਤੋ, ਕੋਈ ਗੱਲ ਨਹੀਂ, ਆਪਦੇ ਘਰ ਸਮਝ ਕੇ ਰਹੋ।
ਮਿਹਰਬਾਨੀ ਜੀ।
ਹਾਂ, ਗੁੱਡੀਆਂ ਨੂੰ ਬੜੇ ਪਿਆਰ ਨਾਲ ਰੱਖੋ, ਕੋਈ ਗੱਲ ਨਹੀਂ, ਠੀਕ ਹੈ ਨਾ?
ਠੀਕ।
ਹਾਂ, ਤੇ ਸੌਦਾ ਲਿਆਤਾ, ਭਾਂਡੇ ਵੀ ਲਿਆਤੇ, ਹੋਰ ਕਿਸੇ ਚੀਜ਼ ਦੀ ਜ਼ਰੂਰਤ ਹੋਏਗੀ ਕੋਈ ਨਹੀਂ, ਦੱਸ ਦਿਓ।
ਠੀਕ ਆ, ਮਿਹਰਬਾਨੀ ਜੀ।
ਹੈਲੋ।
ਹੈਲੋ।
ਹਾਂਜੀ, ਕੌਣ?
ਹਾਂਜੀ, ਮੈਂ ਕੁਲਵਿੰਦਰ ਦੀ ਮੰਮੀ ਬੋਲਦੀ ਆ।
ਓ ਓਕੇ ਓਕੇ, ਸਤਿ ਸ਼੍ਰੀ ਅਕਾਲ ਆਂਟੀ ਜੀ, ਕਿਵੇਂ ਤੁਸੀਂ?
ਹਾਂਜੀ, ਠੀਕ ਹੈ।
ਓਕੇ, ਹੋਰ?
ਉਹਨਾਂ ਦਾ ਫੋਨ ਫਾਨ ਨਹੀਂ ਲੱਗਣ ਡਿਆ, ਕੀ ਗੱਲ ਆ?
ਅੱਛਾ, ਤੁਹਾਨੂੰ ਪਤਾ ਨਹੀਂ ਲੱਗਾ?
ਹਾਂਜੀ, ਨਹੀਂ।
ਉਹ ਤੇ ਜਿਹੜੇ ਉਹਨਾਂ ਦੇ ਹਸਬੈਂਡ ਸੀ ਗੁਰਦਾਸ, ਉਹਨਾਂ ਨੇ ਦੂਸਰੀ ਜਨਾਨੀ ਰੱਖੀ ਹੋਈ ਆ, ਅਫੇਅਰ ਸੀ ਉਹਨਾਂ ਦਾ। ਤੇ ਫਿਰ ਉਹਨਾਂ ਨੂੰ ਜਦੋਂ ਪਤਾ ਉਹਨਾਂ ਲੱਗਾ ਹੀ ਨਹੀਂ ਕੁਛ, ਦੱਸਿਆ ਵੀ ਨਹੀਂ ਉਹਨਾਂ ਨੂੰ, ਸਾਰੀ ਪ੍ਰਾਪਰਟੀ ਸਭ ਕੁਝ ਉਹਨਾਂ ਨੇ ਸੇਲ ਕਰਤਾ ਵਾ। ਤੇ ਜਿਨ੍ਹਾਂ ਨੂੰ ਕਰਤਾ ਸੀ ਤੇ ਉਹਨਾਂ ਨੇ ਰਜਿਸਟਰੀ ਆਪਣੇ ਨਾਮ ਕਰਾਈ ਆ ਤੇ ਉਹਨਾਂ ਨੂੰ ਘਰੋਂ ਕੱਢਤਾ। ਤੇ ਉਹ ਵਿਚਾਰੇ ਮੇਬੀ ਸੇਰੋਂ ਪਿੰਡ ਆ ਤੇ ਉੱਥੇ ਕੁੜੀਆਂ ਦੋਵੇਂ ਲੈ ਕੇ ਰਹਿਣ ਡੇ ਨੇ। ਬਾਕੀ ਜ਼ਿਆਦਾ
ਮੈਨੂੰ ਪਤਾ ਨਹੀਂ।
ਸੇਰੋਂ ਦਾ ਐਡਰੈਸ ਨਹੀਂ ਹੈਗਾ?
ਸੇਰੋਂ ਦਾ ਐਡਰੈਸ ਮੈਨੂੰ ਇੰਨਾ ਪਤਾ ਸੇਰੋਂ।
ਐਡਰੈਸ ਨਹੀਂ ਕੋਈ ਪਤਾ?
ਕੀ ਗੱਲ ਹੋ ਗਈ? ਹਾਂ ਹਾਂ, ਉੱਠ ਕੇ ਬਾਹਰ। ਅੱਛਾ।
ਹਾਂਜੀ, ਕੀ ਗੱਲ ਹੋ ਗਈ ਭੈਣ ਜੀ? ਭਾਜੀ ਆਂਦੇ ਢਿੱਲੀ ਹੋ ਗਈ ਆ ਭੈਣ, ਕੀ ਹੋ ਗਿਆ? ਹਾਂ।
ਕੋਈ ਨਹੀਂ ਮਨਜੀਤ ਕੌਰ, ਨਹੀਂ ਹਾਲ, ਕੁੜੀ ਦਾ ਫੋਨ ਆ ਲੱਗਣ ਲੁੱਗਣ ਨਹੀਂ ਡਿਆ। ਕੋਈ ਸੁਰ ਪਤਾ ਹੀ ਨਹੀਂ ਲੱਗਣ ਡਿਆ ਕਿੱਥੇ ਤੇ ਕਿੱਥੇ ਨਹੀਂ। ਮੈਂ ਫੋਨ ਲਾਇਆ ਗਵਾਂਢੀਆਂ ਨੂੰ ਤੇ ਉਹਨਾਂ ਨੇ ਮੈਨੂੰ ਆਹ ਉਹਦੀ ਕਰਤੂਤ ਦੱਸੀ ਆ ਕਿ ਜਨਾਨੀ ਦੇ ਨਾਲ ਚਲ ਗਿਆ ਉਹ।
ਦੱਸ।
ਦੱਸ।
ਹੈਂ? ਕਿੱਡਾ ਧੋਖਾ ਕੀਤਾ ਹੈ।
ਇਹ ਤੇ
ਹੈ ਕੋਈ ਕਿ ਸਮਾਂ ਕਿਸੇ ਦਾ।
ਕੋਈ ਗੱਲ ਨਹੀਂ ਗੀ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ ਗੀ, ਪਤਾ ਕਰ ਲਾਂਗੇ।
ਕਰਦਾ ਹੈ।
ਕੋਈ ਨਹੀਂ, ਸਵੇਰੇ ਮੁੰਡੇ ਨੇ ਆ ਜਾਣਾ ਵਾ ਤੇ ਅਸੀਂ ਜਾ ਕੇ ਪਤਾ ਕਰ ਲਾਂਗੇ। ਸਵੇਰੋਂ ਕਿਹੜੀ ਦੂਰ ਵਾ। ਹੈਂ, ਤੇ ਤੂੰ ਐਡੀ ਟੈਨਸ਼ਨ ਨਾ ਲੈ। ਹੈਂ।
ਕੋਈ ਪਤਾ ਸੁਰ ਨਹੀਂ ਲੱਗਦਾ ਮੇਰੀ ਧੀ ਦਾ, ਪਤਾ ਨਹੀਂ ਕਿੱਥੇ ਚਲ ਗਈ ਤੇ ਕਿੱਥੇ ਨਹੀਂ। ਅੱਜ ਕੱਲ ਲਹੂ ਸਫੇਦ ਹੋ ਗਏ ਆ, ਐਡਾ ਨਿਕਲਿਆ ਹੀ ਜਵਾਈ ਮੇਰਾ।
ਦੱਸ।
ਦੱਸ, ਕੋਈ ਗੱਲ ਨਹੀਂ, ਤੂੰ ਹੌਸਲਾ ਕਰ, ਕੋਈ ਗੱਲ ਨਹੀਂ। ਕੋਈ ਨਹੀਂ, ਜਾਵਾਂਗੇ ਸਵੇਰੇ ਪਤਾ ਕਰਾਂਗੇ।
ਠੀਕ।
ਸਵੇਰੋਂ ਕਿਹੜੀ ਦੂਰ ਵਾ।
ਠੀਕ।
ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ, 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 ਵਾਹਿਗੁਰੂ ਜੀ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਵਨੀਤ, ਨਵ, ਉੱਠੋ ਪੁੱਤ, ਚਾਹ ਬਣਾਈ ਮੈਂ, ਚਾਹ ਪੀਓ, ਉੱਠੋ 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 ਮੇਰੀਆਂ ਧੀਆਂ, ਉੱਠੋ, ਵਾਹਿਗੁਰੂ ਕਹਿ ਕੇ ਉੱਠੋ ਉੱਠੋ ਉੱਠੋ।
ਹਲੋ ਪੁੱਤ, ਚਾਹ ਪੀਏ ਆਪਾਂ। ਹੁਣ ਚਾਹ ਪੀ ਲੇਂਗਾ ਨਾ? ਅੱਜ ਘਰ ਬਣਾਈ ਆ। ਰਾਤੀ ਭੁੱਖੇ ਹੀ ਸੌਂ ਗਏ ਜੇ ਪੁੱਤ ਤੁਸੀਂ ਦੋਵੇਂ, ਹੈਂ? ਏਦਾਂ ਥੋੜਾ ਕਰੀਦਾ ਵਾ, ਪੀ ਚਾਹ।
ਮੰਮਾ ਜੀ, ਮੈਨੂੰ ਸੱਚ ਦੱਸੋ ਕਿ ਆਪਾਂ ਇੱਥੇ ਕਿਉਂ ਆਏ ਆ? ਪਾਪਾ ਕਿੱਥੇ ਆ? ਤੁਸੀਂ ਉਹਨਾਂ ਦੇ ਘਰ ਕੰਮ ਕਰਨ ਜਾਂਦੇ ਹੋ ਨਾ, ਮੈਨੂੰ ਉਹ ਦੀਦੀ ਕਹਿੰਦੇ ਕਿ ਉਹ ਤੇਰੇ ਮੰਮਾ ਸਾਡੇ ਘਰ ਕੰਮ ਕਰਨ ਆਉਂਦੇ ਆ। ਆਪਾਂ ਇੱਥੇ ਰਵਾਂਗੇ?
ਪੁੱਤ, ਕੰਮ ਕਰਨਾ ਕੋਈ ਮਾੜੀ ਗੱਲ ਆ? ਘਰੇ ਨਹੀਂ ਆਪਾਂ ਕੰਮ ਕਰਦੇ? ਕਰਦੇ ਆ ਨਾ। ਮਿਹਨਤ ਤੇ ਮਿਹਨਤ ਆ ਪੁੱਤ, ਮੈਂ ਤੁਹਾਡੇ ਬਦਲੇ ਮਿਹਨਤ ਕਰਦੀ। ਜੇ ਹੁਣ ਆਪਣੇ ਨਾਲ ਧੋਖਾ ਹੋ ਗਿਆ ਤੇ ਮੈਂ ਨਾ ਕੰਮ ਕਰੂੰਗੀ ਤੇ ਆਪਾਂ ਕੀ ਖਾਵਾਂਗੇ? ਤੁਹਾਨੂੰ ਮੈਂ ਕਿੱਦਾਂ ਪੜ੍ਹਾਉਂਗੀ?
ਤੇ ਆਪਾਂ ਇੱਥੇ ਕਿਉਂ ਆਏ? ਪਾਪਾ ਕਿੱਥੇ ਆ?
ਪੁੱਤ, ਜਦੋਂ ਧੀਆਂ ਜਵਾਨ ਹੋ ਜਾਂਦੀਆਂ ਨਾ, ਫਿਰ ਮਾਂ ਤੇ ਧੀ ਜਿਹੜੀਆਂ ਹੁੰਦੀਆਂ, ਉਹ ਫਰੈਂਡ ਬਣ ਜਾਂਦੀਆਂ। ਮੈਂ ਤੁਹਾਡੇ ਨਾਲ ਹਰ ਦੁੱਖ ਸੁੱਖ ਤੁਹਾਡੇ ਨਾਲ ਕਰੂੰਗੀ ਪੁੱਤ। ਤੇਰੇ ਪਿਓ ਨੇ ਕੋਈ ਜਨਾਨੀ ਰੱਖੀ ਸੀ, ਮੈਨੂੰ ਵੀ ਨਹੀਂ ਪਤਾ ਲੱਗਾ ਧੀਏ, ਉਹ ਆਪਾਂ ਨੂੰ ਧੋਖਾ ਦੇ ਕੇ ਉਹਨੇ ਆਪਣਾ ਘਰ ਵੇਚ ਦਿੱਤਾ। ਤੇ ਆਪਣੇ ਤੇਰੇ ਨਾਨਕੇ ਵੀ ਇੰਨੇ ਜੋਗੇ ਨਹੀਂ ਆ ਪੁੱਤ। ਤੇਰੀ ਮਾਮੀ ਵੀ ਕਿੰਨੀ ਲੜਾਕੀ ਆ, ਮੈਂ ਤੁਹਾਨੂੰ ਉੱਥੇ ਵੀ ਨਹੀਂ ਖੜ ਸਕਦੀ ਸੀ। ਕਿੱਡੇ ਸੋਹਣੇ ਆਪਣੇ ਦਿਨ ਸੀ। ਜੇ ਹੁਣ ਆਪਾਂ ਕਿਸੇ ਦੇ ਘਰ ਜਾ ਕੇ ਭਿਖਾਰੀਆਂ ਵਾਂਗੂ ਬਵਾਂਗੇ ਤੇ ਆਪਾਂ ਨੂੰ ਗੱਲਾਂ ਕਰਨੀਆਂ ਲੋਕਾਂ ਨੇ। ਉਹਦੇ ਤੋਂ ਬਿਹਤਰ ਆ ਪੁੱਤ, ਮੈਂ ਮਿਹਨਤ ਕਰਕੇ ਤੁਹਾਨੂੰ ਰੋਟੀ ਖਵਾ ਲਾਂ। ਭਰੋਸਾ ਰੱਖੋ ਵਾਹਿਗੁਰੂ ਤੇ, ਹੌਲੀ ਹੌਲੀ ਦਿਨ ਮੁੜ ਜਾਣੇ। ਤੈਨੂੰ ਮੈਂ ਪੜ੍ਹਾਉਂਗੀ, ਪੜ੍ਹਾਉਂਗੀ ਇਹਨੂੰ ਵੀ, ਦੋਵੇਂ ਜਾਣੀਆਂ ਪੜ੍ਹਿਓ ਤੁਸੀਂ, ਮੇਰਾ ਦੁੱਖ ਵੰਡਾਇਓ। ਜਦੋਂ ਵੱਡੀਆਂ ਹੋ ਜਾਓਗੀਆਂ, ਫਿਰ ਤੁਹਾਡਾ ਵਿਆਹ ਕਰੂੰਗੀ। ਤੇਰੀ ਨਾਨੀ ਤੇ ਤੜਫਦੀ ਹੋਣੀ ਆ ਵੀ ਪਤਾ ਨਹੀਂ ਕਿੱਥੇ ਚਲ ਗਏ ਆ, ਹਨਾ? ਤੇ ਹੁਣ ਜੇ ਤੇ ਉਹਨਾਂ ਨੂੰ ਪਤਾ ਲੱਗ ਜੇ ਤੇ ਆਪੇ ਲੱਗ ਜੇ, ਮੈਂ ਕਿੱਦਾਂ ਦੱਸਾਂ? ਤੇਰੀ ਨਾਨੀ ਨੇ ਜੀਂਦੀ ਮਰ ਜਾਣਾ ਜਦੋਂ ਮੈਂ ਉਹਨੂੰ ਦੱਸਿਆ ਵੀ ਮੇਰੇ ਨਾਲ ਇਸ ਤਰ੍ਹਾਂ ਹੋ ਗਿਆ।
ਮੰਮੀ, ਆਪਾਂ ਨਾਨਕੇ ਚੱਲ ਜਾਈਏ?
ਪੁੱਤ, ਕਿੱਦਾਂ ਜਾਈਏ? ਤੇਰੀ ਮਾਮੀ ਨੇ ਬੜੀਆਂ ਗੱਲਾਂ ਕਰਨੀਆਂ, ਮੈਨੂੰ ਡਰ ਲੱਗਦਾ।
ਬਾਕੀ ਕੋਈ ਨਹੀਂ, ਹੁਣ ਆਪਾਂ ਆਪਣੇ ਘਰ ਰੋਟੀ ਅੱਜ ਪਕਾਵਾਂਗੇ। ਕੱਲ ਸੌਦਾ ਲੈਣ ਦਾ ਨਾ ਸਾਰਾ, ਉਹ ਬੜੇ ਚੰਗੇ ਆ। ਹੁਣ ਮੈਂ ਰੋਟੀ ਪਕਾਉਂਗੀ, ਘਰੇ ਆਪਾਂ ਰੋਟੀ ਖਾਵਾਂਗੇ। ਮੇਰੇ ਪੁੱਤ ਨੇ ਕੱਲ ਰਾਤੀ ਰੋਟੀ ਨਹੀਂ ਖਾਧੀ, ਸਾਨੂੰ ਵੀ ਨਾਲ ਤੂੰ ਭੁੱਖਿਆ ਮਾਰਿਆ ਹੋਇਆ। ਕਿੱਡੀ ਸੋਹਣੀ ਉਹਨਾਂ ਨੇ ਸਬਜ਼ੀ ਦਿੱਤੀ, ਫੁਲਕੇ ਦਿੱਤੇ ਸੀ ਪੁੱਤ। ਕਿਸੇ ਦੀ ਚੁੱਕਣਾ ਚ ਨਹੀਂ ਆ ਪੁੱਤ, ਲੋਕਾਂ ਨੇ ਬੜਾ ਕੁਝ ਕਹਿਣਾ ਤੁਹਾਨੂੰ, ਤੁਹਾਡੀ ਮੰਮੀ ਕੰਮ ਕਰਦੀ। ਕੰਮ ਕਰਨਾ ਕੋਈ ਗਲਤ ਗੱਲ ਥੋੜੀ, ਆਪਾਂ ਚੋਰੀ ਥੋੜੀ ਕਰਾਂਗੇ, ਆਪਾਂ ਮਿਹਨਤ ਕਰਾਂਗੇ ਪੁੱਤ। ਪਰ ਤੁਹਾਨੂੰ ਨਹੀਂ ਮੈਂ ਕੰਮ ਤੇ ਜਾਣ ਦਿੰਦੀ, ਤੁਹਾਨੂੰ ਮੈਂ ਸਕੂਲੇ ਘੱਲੂੰਗੀ। ਮੈਂ ਉਹਨਾਂ ਨਾਲ ਗੱਲ ਕੀਤੀ ਆ, ਥੋੜੇ ਜਿਹੇ ਪੈਸੇ ਦੇਣ ਦੇ, ਆਪਣੀ ਫੀਸ ਤਾਰਨ ਵਾਲੀ ਸੀ ਨਾ, ਆਪਾਂ ਫੀਸ ਤਾਰਾਂਗੇ, ਫਿਰ ਮੈਂ ਨਾਲ ਜਾਊਂਗੀ, ਫਿਰ ਮੈਂ ਤੁਹਾਨੂੰ ਛੱਡ ਆਊਂਗੀ, ਤੂੰ ਆਪਣੀ ਸਟੱਡੀ ਗਾੜੀਆਂ ਕੰਪਲੀਟ ਕਰਿਓ, ਠੀਕ ਆ?
ਠੀਕ ਹੈ।
ਹਾਂ, ਤੇ ਮੇਰੇ ਨਾਲ ਪੁੱਤ ਇਦਾਂ ਨਾ ਕਰਿਆ ਕਰ, ਮੈਂ ਤਾਂ ਪਹਿਲਾਂ ਹੀ ਦੁਖੀ ਆ। ਤੁਸੀਂ ਮੇਰੀਆਂ ਧੀਆਂ ਜੇ ਤੇ ਤੁਸੀਂ ਮੇਰੇ ਪੁੱਤ ਜੇ, ਠੀਕ ਆ?
ਠੀਕ ਹੈ ਮੰਮੀ।
ਹਾਂ, ਇਦਾਂ ਨਹੀਂ ਕਰਨਾ। ਹੁਣ ਮੈਂ ਰੋਟੀ ਪਕਾਉਣੀ ਆ, ਆਪਾਂ ਰੋਟੀ ਖਾਣੇ ਆ, ਖਾ ਕੇ ਮੈਂ ਫੇਰ ਕੰਮ ਤੇ ਜਾਊਂਗੀ, ਚੰਗਾ?
ਠੀਕ।
ਹਾਂ। ਆਪਾਂ ਅੱਜ ਰੋਟੀ ਬਣਾਈ ਆਪਣੀ ਘਰੇ, ਖਾਈਏ ਮਾਵਾਂ ਧੀਆਂ, ਚੰਗਾ? ਖਾਓ, ਖਾ ਲਓ ਪੁੱਤ, ਖਾਓ ਰੋਟੀ। ਵਾਹਿਗੁਰੂ ਵਾਹਿਗੁਰੂ। ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ੀ, ਮੇਰੇ ਬੱਚਿਆਂ ਨੂੰ ਹਿੰਮਤ ਬਖਸ਼ੀ ਮੇਰੇ ਮਾਲਕਾ।